ਲੋਕ ਗੁਰੂ ਘਰਾਂ ਨੂੰ ਬਹੁਤ ਘੱਟ ਮੰਨਦੇ ਆ।
ਠੀਕ ਆ।
ਸਾਧਾਂ ਦੇ ਗੱਪ ਬਹੁਤ ਸੁਣਦੇ ਆ।
ਡੇਰਿਆਂ 'ਚ, ਬਾਬਿਆਂ 'ਚ ਕੁਛ ਨਹੀਂ ਪਿਆ। ਪੰਜਾਬ ਦਾ ਘਾਣ ਕਰਤਾ ਇਹਨਾਂ ਗੱਲਾਂ ਨੇ।
ਪਹਿਲੀ ਗੱਲ ਤਾਂ ਜਿਹੜਾ ਸਾਧ ਆ, ਉਹ ਕਿਸੇ ਨਾਲ ਬੋਲਦਾ ਹੀ ਨਹੀਂ।
ਠੀਕ ਆ।
ਜਿਹੜਾ ਬੰਦਾ ਰੱਬ ਦਾ ਪਿਆਰਾ ਹੋਇਆ ਨਾ, ਉਹ ਦਿਖਾਵਾ ਹੀ ਨਹੀਂ ਕਰਦਾ।
ਠੀਕ ਆ।
ਦਿਖਾਵਾ ਹੀ ਉਹ ਕਰੂਗਾ ਜਿਹੜਾ ਠੱਗ ਹੋਇਆ।
ਠੀਕ ਆ।
ਗੁਰਬਾਣੀ ਦੇ ਵਿੱਚ ਬਕਾਇਦਾ ਤੌਰ ਤੇ ਲਿਖਿਆ ਹੋਇਆ, ਗਜ ਸਾਢੇ ਤਹਿ ਤਹਿ ਧੋਤੀਆਂ, ਤੇਰੇ ਪਾਇਨ ਪੱਗ।
ਠੀਕ ਆ।
ਗਲੇ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨਿਬੱਗ।
ਹਾਂਜੀ।
ਉਹ ਹਰ ਕੇ ਸੰਤ ਨਾ ਆਖੀਐ, ਬਨਾਰਸ
ਕੇ ਠੱਗ। ਹਾਂਜੀ, ਹਾਂਜੀ।
ਉਹ ਲੋਕਾਂ ਦਾ ਬੋਲਬਾਲਾ ਬਹੁਤ ਆ।
ਠੀਕ ਆ, ਹਾਂਜੀ।
ਕਈ ਸਾਲ ਹੋ ਗਏ, ਇੱਥੇ ਸਾਡੇ ਪਿੰਡ ਕਿਸੇ ਨੇ ਅਖੰਡ ਪਾਠ ਕਰਵਾਇਆ ਖੇਤਾਂ 'ਚ।
ਅੱਛਾ ਜੀ।
ਤੇ ਉੱਥੇ ਇੱਕ ਪੰਜਾਬ ਦਾ ਬੜਾ ਨਾਮਵਰ ਸਾਧ ਆਇਆ, ਨਾਮਵਰ ਪੰਜਾਬ ਦਾ ਸਾਧ।
ਠੀਕ ਆ।
ਇੱਕ ਨੰਬਰ ਦਾ।
ਭੋਗ ਤੇ।
ਜਿਹਦਾ ਬੜਾ ਨਾਂ ਪੰਜਾਬ 'ਚ, ਹਾਂ, ਭੋਗ ਤੇ।
ਹਾਂਜੀ।
ਤੇ ਅਸੀਂ ਬੈਠੇ ਤੇ ਮੇਰੇ ਨਾਲ ਇੱਕ ਭੋਗੀਪੁਰੇ ਦਾ ਮੁੰਡਾ ਬੈਠਾ।
ਅੱਛਾ ਜੀ।
ਉਹ ਸਾਧ ਕਥਾ ਕਰੇ। ਉਹ ਕਹਿੰਦਾ, ਉਹ ਆਪਦੇ ਡੇਰੇ ਦੀ ਗੱਲ ਕਰਦਾ ਸੀ।
ਠੀਕ ਆ।
ਕਹਿੰਦਾ ਯਾਰ, ਕਹਿੰਦਾ ਭਾਈ, ਜਦੋਂ ਕਹਿੰਦਾ ਵੱਡੇ ਬਾਬਾ ਜੀ ਗਏ ਕੇਰਾਂ ਇੱਕ ਵਾਰੀ ਜੰਮੂ।
ਅੱਛਾ।
ਤੇ ਕਹਿੰਦਾ ਜਦੋਂ ਰਸਤੇ 'ਚ ਗਏ ਨਾ, ਤੇ ਸ਼ਾਂਬਾ ਸ਼ਹਿਰ ਆਉਂਦਾ। ਹੁਣ ਉਹ ਤਾਂ ਸਾਰਿਆਂ ਨੂੰ ਪਤਾ ਵੀ ਸ਼ਾਂਬਾ ਆਉਂਦਾ ਹੀ ਆ, ਇਹਦੀ ਕੀ ਸ਼ੱਕ ਹੁਣ। ਕਹਿੰਦਾ ਜਦੋਂ ਸ਼ਾਂਬੇ ਗਏ ਰਾਤ ਨੂੰ, ਕਹਿੰਦਾ 11-12 ਵਜੇ, ਕਹਿੰਦਾ ਕੋਈ ਪੰਪ ਨਾ ਨੇੜੇ ਤੇ ਬਾਬਾ ਜੀ ਦੀ ਗੱਡੀ ਦਾ ਤੇਲ ਮੁੱਕ ਗਿਆ।
ਠੀਕ ਆ।
ਕਹਿੰਦਾ ਫਿਰ ਬਾਬਾ ਜੀ ਲੱਗੇ ਕਹਿਣ, ਜਿਹੜਾ ਲੋਟਾ ਪਿਆ ਸੀਗਾ ਸਾਧਾਂ ਕੋਲੇ, ਲੋਟੇ ਹੁੰਦੇ ਆ।
ਹਾਂਜੀ, ਹੁੰਦੇ ਹੀ ਆ, ਹਾਂਜੀ।
ਕਹਿੰਦਾ ਬਾਬਾ ਕਹਿੰਦਾ ਵੀ ਆਹ, ਬਾਬਾ ਜੀ ਕਹਿੰਦੇ ਲੈ ਜਾਓ ਭਾਈ ਲੋਟਾ।
ਹਾਂਜੀ।
ਤੇ ਇੱਥੋਂ ਭਰ ਕੇ ਪਾਣੀ ਦੇ ਪਾ ਦਿਓ।
ਗੱਡੀ 'ਚ।
ਗੱਡੀ 'ਚ।
रुको जरा।
ਅੱਛਾ।
ਉਹ ਕਹਿੰਦਾ ਜਿੰਨੇ ਲੋਟੇ ਭਰ ਕੇ ਗੱਡੀ 'ਚ, ਹਾਂਜੀ, ਪਾਣੀ ਦੇ ਪਾਏ, ਓਨੇ ਦਾ ਓਨੇ ਡੀਜ਼ਲ ਬਣ ਗਿਆ। ਗੱਜ ਕੇ ਆਖੋ ਸਤਿਨਾਮ ਵਾਹਿਗੁਰੂ। ਹੈਂ, ਸਾਰਿਆਂ ਨੇ ਕਹਿਤਾ। ਉਹ ਭੋਗੀਪੁਰੇ ਵਾਲਾ ਮੈਨੂੰ ਕਹਿੰਦਾ ਇਹ ਗੱਪ ਮਾਰਦਾ।
ਹਾਂਜੀ।
ਮੈਂ ਕਿਹਾ ਜਿਹੜਾ 200-250 ਆਪਣੇ ਮੂਹਰੇ ਬੈਠਾ, ਪਤਾ ਤਾਂ ਇਹਨਾਂ ਨੂੰ ਵੀ ਆ ਵੀ ਗੱਪ ਆ।
ਹਾਂਜੀ, ਹਾਂਜੀ।
ਇਹਨਾਂ ਨੂੰ ਕਿਤੇ ਸੁਣਦਾ ਨਹੀਂ।
ਹਾਂ।
ਮੈਂ ਕਿਹਾ ਜਦੋਂ ਉਹ ਜਲੇਬੀਆਂ ਕੰਨੀ ਝਾਕੀ ਜਾਂਦੇ, ਆਪਾਂ ਝਾਕੀ ਚੱਲ।
ਉਹ ਠੀਕ ਆ।
ਜੇ ਹੁਣ ਆਪਾਂ ਰੌਲਾ ਪਾਵਾਂਗੇ ਇੱਥੇ, ਅਗਲਾ ਆਖੂਗਾ ਤੂੰ ਸਾਡਾ ਪ੍ਰੋਗਰਾਮ ਖਰਾਬ ਕਰਦਾ, ਅਸੀਂ ਤਾਂ ਬਾਬੇ ਦੀ ਬੇਇੱਜ਼ਤੀ ਕਰਦੇ, ਸਾਡੀ ਨਾ ਲੜਾਈ ਹੋਊਗੀ ਆਪਣੇ ਨਾਲ।
ਹਾਂਜੀ। ਅਸੀਂ ਤਾਂ ਬੁਲਾਇਆ ਬਾਬੇ ਨੂੰ।
ਤੇ ਬੁਲਾਇਆ ਬਾਬੇ ਨੂੰ, ਚੁੱਪ ਕਰ ਗਿਆ। ਕਹਿੰਦਾ ਹਾਂ, ਚੱਲ ਬੈਠੇ ਰਹੇ। ਫਿਰ ਉੱਥੋਂ ਚੱਲ ਪਿਆ ਉਹ ਹੌਲੀ ਹੌਲੀ। ਫਿਰ ਉਹ ਕਹਿੰਦਾ ਵੀ ਕਈ ਦਿਨ ਕਹਿੰਦਾ ਰਹੇ, ਜੰਮੂ ਤੋਂ ਕਹਿੰਦਾ ਸ਼੍ਰੀਨਗਰ ਉੱਠ ਗਏ।
ਠੀਕ ਆ।
ਸ਼੍ਰੀਨਗਰ ਕਹਿੰਦਾ ਜਾ ਕੇ ਤੇ ਕਹਿੰਦਾ ਜਦੋਂ ਕਹਿੰਦਾ ਬਾਬਾ ਜੀ ਨਾਮ ਜਪਣ ਲੱਗ ਗਏ, 2-2.5 ਘੰਟੇ ਕਹਿੰਦਾ ਬਾਬਾ ਜੀ ਨੇ ਨਾਮ ਜਪਿਆ।
ਹਾਂਜੀ।
ਇਹ ਤਾਂ ਜਿਹੜੇ ਸੇਵਕ ਸੀ, ਸੰਗਤ ਸੀ ਕੁਛ, ਕਹਿੰਦਾ ਉੱਥੇ ਬੈਠੇ ਰਹੇ।
ਹਾਂਜੀ।
ਤੇ ਜਦੋਂ ਬਾਬਾ ਜੀ ਨੇ ਮਤਲਬ ਬਿਰਤੀ ਖੋਲ੍ਹੀ ਤੇ ਅੱਖਾਂ ਪਾਟੀਆਂ ਤੇ ਸਾਨੂੰ ਬਾਬਾ ਜੀ ਕਹਿਣ ਲੱਗੇ ਕਿ ਭਾਈ ਤੁਹਾਨੂੰ ਕੋਈ ਭੁੱਖ ਲੱਗੀ ਹੋਊਗੀ, ਬਹੁਤ ਚਿਰ ਹੋ ਗਿਆ ਬੈਠਿਆਂ ਨੂੰ।
ਠੀਕ ਹੈ।
ਸੰਗਤ ਛਕਣਾ ਕੁਛ?
ਹਾਂਜੀ।
ਮਤਲਬ ਸੰਗਤ ਕਹਿੰਦੀ ਵੀ ਹਾਂ ਜੀ ਛਕਣਾ, ਭੁੱਖ ਲੱਗੀ ਆ।
ਠੀਕ ਹੈ।
ਕਹਿੰਦਾ ਬਾਬਾ ਜੀ ਨੇ ਚਾਰ ਚੁਫੇਰੇ ਨਿਗਾਹ ਘੁਮਾਈ ਕਹਿੰਦਾ ਉੱਥੇ ਚਿੱਬੜਾਂ ਦੀ ਬੱਲ ਸੀ।
ਅੱਛਾ।
ਕਹਿੰਦਾ ਬਾਬਾ ਜੀ ਉੱਠੇ, ਉੱਠ ਕੇ ਤੇ ਕਹਿੰਦਾ ਪੈਰ ਦਾ ਅੰਗੂਠਾ ਲਾਤਾ ਚਿੱਬੜਾਂ ਦੀ ਬੱਲ ਨੂੰ, ਚਿੱਬੜਾਂ ਦੇ ਖਰਬੂਜੇ ਬਣ ਗਏ। ਗੱਜ ਕੇ ਆਖੋ ਸਤਿਨਾਮ ਵਾਹਿਗੁਰੂ ਅਖੇ, ਹੈਂ।
ਠੀਕ ਹੈ।
ਉਹ ਮੈਨੂੰ ਕਹਿੰਦਾ, ਯਾਰ ਜਮਾਂ ਹੀ ਲੰਘ ਗਿਆ।
ਹਾਂ।
ਹੈਂ?
ਹਾਂ।
ਕਹਿੰਦਾ, ਯਾਰ ਜਮਾਂ ਹੀ ਲੰਘ ਗਿਆ ਇਹ।
ਹਾਂ।
ਉਹ ਮੈਂ ਕਿਹਾ, ਮੈਂ ਤੈਨੂੰ ਕਹਿਣਾ ਵੀ ਇਹ ਜਦੋਂ 200-250 ਆਪਣੇ ਜਿਹੜਾ ਮੂਹਰੇ ਬੈਠਾ ਹੈ, ਉਹ ਵੀ ਤਾਂ ਸੁਣੀ ਜਾਂਦਾ, ਤੂੰ ਸੁਣੀ ਜਾ, ਤੈਨੂੰ ਬਾਹਲਾ ਗੁੱਸਾ ਆਉਂਦਾ।
ਹਾਂ, ਵੀ ਉਹ ਸੁਣੀ ਠੀਕ ਹੈ, ਹਾਂ।
ਤੇ ਮੈਂ ਕਿਹਾ ਤੂੰ ਜਲੇਬੀਆਂ ਕੰਨੀ ਨਿਗਾਹ ਰੱਖ।
ਹਾਂ, ਵੀ ਕਿਹੜੇ
ਜਦੋਂ ਉਹਨਾਂ ਦੀ ਨਿਗਾਹ, ਆਪਣੀ ਵੀ ਇੱਧਰ ਹੀ ਨਿਗਾਹ ਹੋਵੇ।
ਆਹੋ, ਵੀ ਕਿਹੜੇ ਵੇਲੇ ਸਮਾਪਤੀ ਹੋਊ।
ਹਾਂ, ਕਿਹੜੇ ਵੇਲੇ ਸਮਾਪਤੀ ਹੋਵੇ। ਚਲੋ ਸਮਾਪਤੀ ਹੋ ਗਈ, ਕਰ ਗਈ।
ਹਾਂਜੀ।
ਤੇ ਉਹੀ ਗੱਲ, ਅਸੀਂ ਇਕੱਠੇ ਬਹਿ ਗਏ ਆਏ ਤੇ ਸਾਨੂੰ ਉਹਨਾਂ ਨੇ ਇਹ ਬਰਤਨ ਰੱਖੇ ਤੇ ਪ੍ਰਸ਼ਾਦਾ ਛਕਾਇਆ, ਜਲੇਬੀਆਂ ਗਰਮ ਗਰਮ। ਤੇ ਮੈਂ ਉਹਨੂੰ ਕਿਹਾ, ਭੋਡੀਪੁਰੇ ਵਾਲੇ ਨੂੰ।
ਹਾਂਜੀ। ਹਾਂਜੀ।
ਮੈਂ ਕਿਹਾ, ਕਿਵੇਂ ਆ? ਕਹਿੰਦਾ, ਕਿਉਂ? ਮੈਂ ਕਿਹਾ, ਜੇ ਆਪਾਂ ਰੌਲਾ ਪਾ ਲੈਂਦੇ, ਆਪਾਂ ਨੂੰ ਜਲੇਬੀਆਂ ਨਹੀਂ ਸੀ ਮਿਲਦੀਆਂ। ਹੈਂ? ਮੈਂ ਕਿਹਾ ਜੇ, ਮੈਂ ਕਿਹਾ ਬਾਬਾ ਗੱਪ ਮਾਰਦਾ, ਆਪਾਂ ਸੁਣ ਲਾ।
ਆਹੋ, ਠੀਕ ਹੈ, ਹਾਂ।
ਆਹ ਸਾਡੇ ਲੋਕਾਂ ਨੂੰ ਪਹਿਲੀ ਗੱਲ ਤਾਂ ਜੇ ਉਹ ਮੈਂ ਉਹ ਫਿਰ ਕਦੇ ਗੱਲਾਂ ਹੋਈਆਂ, ਮੈਂ ਕਿਹਾ ਹੁਣ ਬਾਬੇ ਦਾ ਗਲ ਲੈਣਾ ਹੋਵੇ ਫੜ, ਵੀ ਤੇਰੇ ਬਾਬੇ ਨੇ ਆਪਦੇ ਜੋਗਰਾ ਤਾਂ ਬਣਾ ਲਿਆ ਡੀਜ਼ਲ, ਹਨਾ?
ਡੀਜ਼ਲ, ਹਾਂ।
ਪੰਜਾਬ 'ਚ ਪੰਜ ਦਰਿਆ ਵਗਦੇ ਸੀਗੇ ਪਾਣੀ ਦੇ, ਤੇ ਤੇਰੇ ਬਾਬੇ 'ਚ ਇੰਨੀ ਸ਼ਕਤੀ ਸੀ, ਫਿਰ ਸਾਰਾ ਹੀ ਡੀਜ਼ਲ ਬਣਾ ਲੈਂਦਾ ਪੰਜਾਬ ਤਾਂ, ਹੁਣ ਨੂੰ ਤੇਲ ਵੇਚ ਵੇਚ ਕੇ ਸੋਨੇ ਦਾ ਬਾਜ ਬਣ ਜਾਂਦਾ।
ਆਹੋ, ਠੀਕ ਹੈ। ਆਹੋ।
ਵਾਹ, ਕਿਆ ਸੀਨ ਹੈ!
ਇੱਕ ਅੱਧਾ ਦਰਿਆ ਹੀ ਬਣਾ ਲੈਂਦਾ।
ਇੱਕ ਅੱਧਾ ਦਰਿਆ ਹੀ ਵਗਾ ਦਿੰਦਾ।
ਹਾਂਜੀ, ਹਾਂਜੀ।
ਤੇ ਫਿਰ ਤੇਰੇ ਬਾਬੇ ਨੂੰ ਐਂ ਨਹੀਂ ਪਤਾ ਲੱਗਿਆ, ਮੋਗੇ ਤੋਂ ਚੱਲਿਆ ਹੋਊ ਤੇਰਾ ਬਾਬਾ।
ਹਾਂਜੀ, ਹਾਂਜੀ।
2, 3, 2.5 ਘੰਟੇ ਦਾ ਤਾਂ ਰਸਤਾ ਮਸਾਂ ਹੋਊਗਾ ਸ਼ਾਂਬੇ ਦਾ, ਵੱਧ ਤੋਂ ਵੱਧ 3 ਘੰਟੇ ਦਾ ਹੋਊਗਾ।
ਹਾਂਜੀ, ਹਾਂਜੀ।
ਤੇ ਉਹਨੂੰ ਐਂ ਨਹੀਂ ਪਤਾ ਲੱਗਿਆ, ਚੌਂਕੜੀ ਮਾਰ ਕੇ ਬਹਿ ਗਿਆ ਗੱਡੀ 'ਚ ਵੀ ਤੇ ਗੱਡੀ 'ਚ ਤੇਲ ਹੈ ਨਹੀਂ, ਵੱਡੇ ਅੰਤਰਜਾਮੀ ਨੂੰ।
ਹਾਂ।
ਹੈਂ?
ਠੀਕ ਹੈ।
ਫਿਰ ਤੂੰ ਚਿੱਬੜਾਂ ਦੇ ਖਰਬੂਜੇ ਬਣਾਈ ਜਾਂਦਾ, ਲੋਕਾਂ ਤਾਂ ਸੁੰਡੀ ਪਈ ਖੜ੍ਹੀ ਸੀ ਟਿੰਡਿਆਂ ਨੂੰ, ਤੂੰ ਚਿੱਬੜਾਂ ਦੇ ਖਰਬੂਜੇ ਬਣਾਈ ਜਾਂਦਾ ਉਦੋਂ। ਹੈਂ?
ਸਹੀ ਗੱਲ।
ਇਹੋ ਜਿਹੇ ਗੱਪ ਆ ਬਾਈ ਜਮਾਂ, ਅਸੀਂ ਬਸ ਹਾਂ ਹੀ ਕਹਿ ਦੇਣੀ ਹੁੰਦੀ ਆ ਮਗਰ।
ਆਹ ਠੀਕ ਹੈ।
ਅਸੀਂ ਵੇਂਹਦੇ ਹੀ ਨਹੀਂ।
ਵੇਂਹਦੇ ਨਹੀਂ, ਹਾਂਜੀ, ਹਾਂਜੀ।
ਹੈਂ? ਤੇ ਸਾਡੇ ਲੋਕ ਬਾਈ ਇਹ ਬਾਬਿਆਂ ਦੇ ਮਗਰ ਬਾਹਲਾ ਪਏ ਵੇ ਆ।
ਅੰਨ੍ਹੇ ਭਗਤ ਬਾਹਲੇ ਆ।
ਅੰਨ੍ਹੇ ਭਗਤ ਬਾਹਲੇ ਆ। ਹੁਣ ਜਿਹੜਾ ਬਾਬਾ ਆਪ PGI ਚੋਂ ਦਵਾਈ ਲੈਂਦਾ ਤੇ ਤੈਨੂੰ ਥੌਲੇ ਨਾਲ ਆਰਾਮ ਕਰੀ ਜਾਂਦਾ।
ਉਹ ਠੀਕ ਹੈ।
ਹੈਂ? ਵੀ ਆਪਦੇ ਥੌਲੇ ਆਪ ਵਾਲੇ ਖਾਓ। ਐਡਾ ਅੰਤਰਜਾਮੀ।
ਹਾਂ, ਗੱਲ ਕਿੱਧਰ
ਆਪ ਤਾਂ PGI ਚ ਦਵਾਈ ਚੱਲਦੀ ਹੁੰਦੀ ਆ ਅਗਲੇ ਦੀ।
ਹਾਂ ਜੀ।
ਤੇ ਬੁੜੀਆਂ ਨੂੰ ਕਹਿ ਦਿੰਦੇ ਆ, ਮਾਤਾ ਬੈਠ, ਥੌਲਾ ਪਾ ਕੇ ਉਹਨੂੰ ਆਰਾਮ ਕਰਦੇ ਆ।
ਉਹਨੂੰ ਆਰਾਮ ਕਰੀ ਜਾਂਦੇ, ਸਹੀ ਗੱਲ ਹੈ।
ਹੈਂ?
ਨਹੀਂ ਛੱਡਦਾ ਨਾ, ਇਹ ਲੋਕਾਂ ਨੂੰ ਜੀ ਪੁੱਠੇ ਰਾਹ ਹੀ ਤੋਰਦੀ ਆ।
ਹੋ ਹੀ ਜਾਂਦਾ ਜੀ, ਸ਼ੱਕ ਕੋਈ ਨਹੀਂ, ਕੋਈ ਸ਼ੱਕ ਨਹੀਂ। ਆਹ ਹੁਣ ਕਿੰਨੇ ਬਾਬਿਆਂ ਦੀਆਂ ਵੀਡੀਓ ਆਈਆਂ।
ਆਹ ਕੀ ਕੁਛ ਹੋਇਆ, ਕਿੰਨਾ ਸ਼ੋਸ਼ਣ, ਹਾਂ, ਕੀ
ਇੱਕ ਬਾਬੇ ਨੇ ਫਿਰ, ਇੱਕ ਬਾਬੇ ਨੇ ਬੁੜੀਆਂ ਨੂੰ ਖੰਡ ਵੀ ਪਾਈ ਆ ਦੀਵਾਨ 'ਚ।
ਹਾਂਜੀ।
ਉਹ ਕਹਿੰਦਾ, ਲੈਣ ਕੀ ਜਾਂਦੇ ਹੋ ਤੁਸੀਂ?
ਆਹੋ, ਠੀਕ ਆ, ਹਾਂ।
ਇੱਕ ਨੇ ਖੰਡ ਵੀ ਪਾਈ ਆ, ਉਹਦੀ ਵੀ ਵੀਡੀਓ ਵਾਇਰਲ ਹੋਈ ਆ। ਉਹ ਸਹੀ ਆ ਬੰਦਾ ਉਹ।
ਹਾਂਜੀ, ਹਾਂਜੀ।
ਹੈਂ?
ਹਾਂਜੀ।
ਆਇਆ ਬਾਈ, ਗੁਰੂ ਘਰਾਂ ਵੱਲ ਨਿਗਾਹ ਬਾਬਿਆਂ ਵੱਲ ਬਾਹਲੀ ਆ।
ਆਹੋ ਜੀ, ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਤਾਂ ਟੁੱਟ ਗਏ ਨਾ।
ਹਾਂ, ਹਾਂ, ਬਸ ਇਹਨਾਂ ਦੇ ਚੱਕਰ 'ਚ ਹੀ ਫਸੇ ਫਿਰਦੇ।
ਇਹਨਾਂ ਚੱਕਰ 'ਚ ਹੀ ਫਸ ਗਏ, ਤਾਂ ਹੀ ਦੁਨੀਆ ਕੁਰਾਹੇ ਪਈ ਹੈ।
ਕੁਰਾਹੇ ਪਈ ਆ ਬਸ।
ਇਹਨਾਂ ਨੇ ਕੁਛ ਨਹੀਂ ਦੇਣਾ, ਸਭ ਕੁਛ ਆਪਦੀ ਮਿਹਨਤ ਨੇ ਤੇ ਆਪਦੇ ਪਰਿਵਾਰ ਨੇ ਦੇਣਾ।
ਰੁਕੋ ਜ਼ਰਾ।
ਗਾਂਹ ਗੁਰੂ ਸਾਹਿਬ ਜਾ ਕੇ ਗੁਰਦੁਆਰਾ ਸਾਹਿਬ ਮੱਥਾ ਟੇਕ ਆਇਆ ਕਰੋ ਤੇ ਭਰੋਸਾ ਰੱਖੋ, ਪ੍ਰਤੱਖ ਅੰਗ ਸੰਗ ਸਹਾਈ ਮਿਲੂਗਾ।